ਇੱਕ ਪਿੰਡ ਵਿੱਚ ਇੱਕ ਨੌਜਵਾਨ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਜਾਣ ਤੋਂ ਬਾਅਦ ਪਿੰਡ ਦੇ ਨੌਜਵਾਨ ਵੱਲੋਂ ਵੱਡਾ ਫੈਸਲਾ ਕਰ ਦਿੱਤਾ ਗਿਆ। ਜਾਣਕਾਰੀ ਮਿਲ ਰਹੀ ਹੈ ਕਿ ਇਸ ਘਟਨਾਕ੍ਰਮ ਤੋਂ ਬਾਅਦ ਭਾਈ ਦਵਿੰਦਰ ਸਿੰਘ, ਮੁਖੀ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਨੇ ਆਪਣੇ ਪਿੰਡ ਜ਼ਿਲ੍ਹਾ ਗੁਰਦਾਸਪੁਰ ਦੇ ਕੋਟ ਖਜ਼ਾਨਾ ਦੇ ਵਿੱਚ ਬਾਹਰੋਂ ਆ ਕੇ ਨਸ਼ਾ ਵੇਚਣ ਵਾਲੇ, ਖਰੀਦਣ ਵਾਲੇ ਜਾਂ ਨਸ਼ਾ ਕਰਨ ਵਾਲਿਆਂ ਦੇ ਖਿਲਾਫ ਡਾਂਗ ਚੱਕ ਲਈ ਹੈ। ਉਹਨਾਂ ਪਿੰਡ ਦੇ ਨੌਜਵਾਨਾਂ ਤੇ ਬਜ਼ੁਰਗਾਂ ਨੂੰ ਲੈ ਕੇ ਰਾਤ ਭਰ ਪਿੰਡ ਦੀ ਪਹਿਰੇਦਾਰੀ ਸ਼ੁਰੂ ਕਰ ਦਿੱਤੀ ਹੈ। ਜੋ ਵੀ ਵਿਅਕਤੀ ਉਹਨਾਂ ਦੇ ਪਿੰਡ ਵਿੱਚ ਸ਼ੱਕੀ ਹਾਲਾਤ ਵਿੱਚ ਦਿਸੇਗਾ, ਉਹਦੀ ਉਹ ਰੀਝ ਨਾਲ ਪਹਿਲਾਂ ਛਿੱਤਰ ਪਰੇਡ ਕਰਨਗੇ ਅਤੇ ਬਾਅਦ ਵਿੱਚ ਉਸ ਨੂੰ ਪੁਲਿਸ ਹਵਾਲੇ ਕਰਨਗੇ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਸਾਡੇ ਪਿੰਡ ਵੱਲ ਕੋਈ ਵੀ ਨਸ਼ਾ ਵੇਚਣ, ਕਰਨ ਜਾਂ ਖਾਣ ਵਾਲਾ ਮੂੰਹ ਨਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਅਸੀਂ ਪਿੰਡ ਦੇ ਮੰਦਿਰ ਦੇ ਵਿੱਚ ਜਿਹੜਾ ਵਾ ਮੌਜੂਦ ਹਾਂ ਔਰ ਮੇਰੇ ਨਾਲ ਪਿੰਡ ਦੇ ਮੋਤਬਰ ਸੱਜਣ, ਭੈਣ ਭਰਾ ਸਾਰੇ ਇਕੱਤਰ ਨੇ। ਆਪ ਸਭ ਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਪਿੰਡ ਵਿੱਚ ਬਹੁਤ ਵੱਡਾ ਘਾਟਾ ਝੱਲ ਚੁੱਕੇ ਸੀ। ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦਾ ਘਾਟਾ ਨਾ ਹੋਵੇ, ਇਸ ਕਰਕੇ ਅਸੀਂ ਜਾਗ ਰਹੇ ਹਾਂ ਭਾਈ ਹੁਣ, ਕਿਉਂਕਿ ਜੇ ਹੁਣ ਵੀ ਨਾ ਜਾਗੇ ਨਾ, ਬਹੁਤ ਦੇਰ ਹੋ ਜਾਏ, ਫਿਰ ਤਾਂ ਸਾਡਾ ਰੱਬ ਰਾਖਾ। ਇਸ ਕਰਕੇ ਮੈਂ ਚਾਹੁੰਦਾ ਕਿ ਇੱਧਰ ਤੇ ਮੋਰਚਾ ਸੀ ਰਿਹਾ ਰਾਤ ਸਾਂਭ, ਹਾਂਜੀ, ਪਰ ਇਹ ਇਕੱਲਿਆਂ ਸਾਡੇ ਸਿਰ ਤੇ ਨਹੀਂ, ਇਹ ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਆ। ਪਿੰਡ ਦਾ ਚੜ੍ਹਦਾ ਪਾਸਾ, ਲਹਿੰਦਾ ਪਾਸਾ, ਇੱਧਰਲੇ ਬੰਨੇ, ਚਾਰੇ ਬੰਨੇ ਭੈਣ ਭਰਾ ਇਕੱਤਰ ਹੋ ਕੇ ਜਿਹੜਾ ਵਾ ਉਹ ਰਾਤ ਪਹਿਰੇਦਾਰੀ ਕਰੋ, ਕਿਉਂਕਿ ਵੈਸੇ ਵੀ ਦਸ ਗਿਆਰਾਂ ਵਜੇ ਤੱਕ ਤਾਂ ਅਸੀਂ ਵੀਰੇ ਜਾਗਦੇ ਰਹਿੰਦੇ ਹਾਂ ਸਾਰੇ ਹੀ, ਹਨਾ। ਪਰ ਇਹ ਆ ਕਿ ਟੱਚ 'ਚ ਰਹੀਏ, ਆਉਣ ਵਾਲੇ ਸਮੇਂ 'ਚ ਵਿਉਂਤਬੰਦੀ ਕਰ ਦਈਏ। ਹੁਣੇ ਵੀ ਤਿੰਨ ਚਾਰ ਮੋਟਰਸਾਈਕਲ ਲੰਘੇ ਇੱਥੇ ਅਲੱਗ-ਅਲੱਗ ਬੰਦਿਆਂ ਦੇ, ਤੇ ਆਪਾਂ ਉਹਨਾਂ ਨੂੰ ਬੜੇ ਪਿਆਰ ਨਾਲ ਉਹਨਾਂ ਦੀ ਪੁੱਛਗਿੱਛ ਵੀ ਕੀਤੀ ਹੈ ਉਹਨਾਂ ਦੀ। ਆਉਣ ਵਾਲੇ ਸਮੇਂ 'ਚ ਕਰਾਂਗੇ, ਜੇ ਸਾਨੂੰ ਕੋਈ ਸ਼ੱਕੀ ਜਾਪਿਆ ਤੇ ਨਾਲ ਹੀ ਆਪਾਂ ਜਿਹੜਾ ਵਾ ਉਹ ਖੰਡਾ ਖੜਕਾ ਦੇਣਾ ਜੇ ਲੋੜ ਪਈ ਤੇ। ਕਾਨੂੰਨ ਨੂੰ ਆਪਾਂ ਹੱਥ 'ਚ ਨਹੀਂ ਲੈਣਾ, ਪਰ ਫਿਰ ਵੀ ਜੇ ਲੋੜ ਪਈ ਤੇ ਉਹਨਾਂ ਦੀ ਬਣਦੀ ਉਹਨਾਂ ਦੀ ਜਿਹੜੀ ਆ ਉਹ ਮਲਾਈ ਲਾਹ ਕੇ ਤੇ ਫਿਰ ਆਪਾਂ ਜ਼ਰੂਰ ਪ੍ਰਸ਼ਾਸਨ ਤੱਕ ਵੀ ਪਹੁੰਚਾਵਾਂਗੇ। ਸੋ ਕਾਫੀ ਹੱਦ ਤੱਕ ਜਿਹੜਾ ਵਾ ਮੇਰੇ ਖਿਆਲ ਨਾਲ ਮੈਨੂੰ ਸਹਿਯੋਗ ਮਿਲਿਆ ਭੈਣ ਭਰਾਵਾਂ ਦਾ। ਤੁਸੀਂ ਵੀ ਆਪਣੇ ਬੰਨੇ ਸ਼ੁਰੂਆਤ ਕਰੋ। ਜੇ ਤੁਹਾਨੂੰ ਪਿੰਡ ਨਾਲ ਪਿਆਰ ਆ, ਭਾਈਚਾਰਕ ਸਾਂਝ ਨਾਲ ਪਿਆਰ ਆ, ਤੇ ਸੱਜਣਾ ਆਪਣੇ ਨਿੱਜੀ ਇੱਕ ਦੂਜੇ ਦੇ ਮਫਾਦ ਮਿਟਾ ਕੇ, ਰਾਜਨੀਤੀਆਂ ਤੋਂ ਉੱਤੇ ਉੱਠ ਕੇ ਆਪਣੇ ਪਿੰਡ ਦੀ ਸੇਵਾ ਕਰਨ ਵਾਸਤੇ ਜੇ ਰਾਤ ਢਾਈ ਢਾਈ ਵਜੇ, ਜਦੋਂ ਮੈਨੂੰ ਪਤਾ ਵਾ ਕਿ ਵੋਟਾਂ ਹੀ ਸਰਪੰਚੀ ਦੀਆਂ, ਤੇ ਉਦੋਂ ਰਾਤ ਢਾਈ ਢਾਈ ਤਿੰਨ ਤਿੰਨ ਵਜੇ ਤੱਕ ਵੀ ਮੇਰੇ ਭਰਾ ਕਈ ਇੱਥੇ ਮੈਨੂੰ ਮੈਂ ਵੇਖੇ ਨੇ ਕਿ ਨਜ਼ਰ ਆਉਂਦੇ ਸੀ ਵੋਟਾਂ ਇਕੱਠੀਆਂ ਕਰਨ ਵਾਸਤੇ। ਪਰ ਇਹ ਵੀ ਅੱਜ ਜਿਹੜੀਆਂ ਨਾ ਇਹ ਸਾਡੀ ਪਨੀਰੀ ਆ, ਬਚਾ ਲਈਏ। ਜੇ ਅੱਜ ਆਪ ਵੀ ਰਾਤਾਂ ਦੋ ਕੱਟ ਲਾਂਗੇ ਕੁਝ ਸਮੇਂ ਵਾਲੇ ਤੇ ਕੁਛ ਨਹੀਂ ਹੋ ਚੱਲਿਆ। ਆਪਾਂ ਵਾਰੋ ਵਾਰੀ ਵਾਰੀਆਂ ਬੰਨ੍ਹ ਲਈਏ ਭਾਈ ਤੇ ਪਿੰਡਾਂ ਦੇ ਵਿੱਚ ਇਹ ਪਹਿਰੇ ਬਰਕਰਾਰ ਰੱਖੀਏ ਤੇ ਤਾਂ ਹੀ ਜਾ ਕੇ ਸਾਡੇ ਪਿੰਡ ਦਾ ਬਚਾਅ ਹੋਣਾ, ਕਿਉਂਕਿ ਜੇ ਸਾਡਾ ਪਿੰਡ ਮਿਸਾਲ ਬਣ ਗਿਆ, ਦਸਾਂ ਪਿੰਡ ਆਪਣੇ ਆਪ ਹੀ ਸੁਧਰ ਜਾਣੇ ਆ, ਇਸੇ ਤਰ੍ਹਾਂ ਪੰਜਾਬ ਸੁਧਰ ਜਾਣਾ। ਸੋ ਮੈਂ ਆਸ ਕਰਦਾ ਕਿ ਕੱਲ੍ਹ ਸਾਰੇ ਪਿੰਡ ਦੇ ਪਰਲੇ ਬੰਨੇ ਸਾਰੇ ਭੈਣ ਭਰਾ ਇਸੇ ਤਰ੍ਹਾਂ ਹੀ ਪਹਿਰੇਦਾਰੀਆਂ ਕਰਕੇ ਵੀਡੀਓ ਬਣਾ ਕੇ ਜਿਹੜੀਆਂ ਵਾ ਉਹ ਗਰੁੱਪ ਦੇ ਵਿੱਚ ਪਾਉਣਗੇ, ਤਾਂ ਮੇਰੇ ਖਿਆਲ ਨਾਲ ਮੈਨੂੰ ਖੁਸ਼ੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।